ਜਸਵੰਤ ਜੀ, ਜਿਹੜਾ ਹੁਣ ਤੁਸੀਂ ਮੋਰਚਾ ਦੁਬਾਰਾ ਫੇਰ ਲਗਾਇਆ ਹੈ, ਕਿਉਂ ਨੌਬਤ ਆ ਗਈ ਦੁਬਾਰਾ ਮੋਰਚਾ ਲਗਾਉਣ ਦੀ?
ਜਿਹੜਾ ਭਾਰਤੀ ਕਿਸਾਨ ਮਜ਼ਦੂਰ ਰੋਡ ਸੰਘਰਸ਼ ਯੂਨੀਅਨ ਦਾ ਮੋਰਚਾ ਛੱਬੀ ਜੂਨ ਤੋਂ ਪਿੰਡ ਕੋਟ ਆਗਾ ਵਿੱਚ ਲੱਗਿਆ ਹੋਇਆ ਸੀ, ਜਿਹੜਾ ਇਹ ਮੋਰਚਾ ਵਾ ਲਗਾਤਾਰ ਚੱਲ ਰਿਹਾ ਵਾ, ਹੁਣ ਵੀ ਚੱਲ ਰਿਹਾ ਵਾ। ਹੁਣ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕੀ ਤੇ ਬਾਈ ਤਰੀਕ ਨੂੰ ਪ੍ਰਸ਼ਾਸਨ ਫੇਰ ਉਸੇ ਤਰ੍ਹਾਂ ਹੀ ਤਿਆਰੀ ਕਰਕੇ ਆਇਆ ਸੀ, ਪਰ ਸਾਡੇ ਕਿਸਾਨਾਂ ਨੇ ਤੇ ਜਥੇਬੰਦੀਆਂ ਦੇ ਏਕੇ ਨਾਲ ਉਸ ਨੂੰ ਦੁਬਾਰੇ ਫੇਰ ਮੋੜ ਵਾਪਸ ਮੁੜਨਾ ਪਿਆ, ਕਿਉਂਕਿ ਜਿਹੜਾ ਏਕਾ ਵਾ ਉਹ ਬਹੁਤ ਵੱਡਾ ਹੁੰਦਾ ਵਾ। ਅਸੀਂ ਭਗਵੰਤ ਮਾਨ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਇੱਦਾਂ ਦੀਆਂ ਹਰਕਤਾਂ ਕਰ ਰਹੇ ਆ ਉਹਨਾਂ ਤੋਂ ਬਾਜ਼ ਆ ਜੇ, ਨਹੀਂ ਤਾਂ ਹੁਣ ਤੁਸੀਂ ਦੇਖ ਰਹੇ ਹੋ ਜਿਹੜਾ ਚੰਡੀਗੜ੍ਹ ਵਿੱਚ ਮੋਰਚਾ ਲੱਗਿਆ ਵਾ, ਜਿਹੜਾ ਕਿ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਕਿ ਕਿਸਾਨਾਂ ਨੂੰ ਧਰਨੇ ਲਾਉਣ ਨੂੰ ਕਿਸਾਨ ਨਹੀਂ ਮਿਲਣੇ, ਹੁਣ ਉੱਥੇ ਜਾ ਕੇ ਦੇਖ ਲਓ ਜੇ ਨਾ ਜਿਸ ਤਰ੍ਹਾਂ ਦਿੱਲੀ ਮੋਰਚਾ ਲੱਗਿਆ ਸੀ ਉਸੇ ਮੋਰਚੇ ਦਾ ਹੀ ਉਹ ਰੂਪ ਧਾਰ ਕਰਨ ਕਰਨ ਚੁੱਕਿਆ ਵਾ। ਮੈਂ ਦੁਬਾਰੇ ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਜਿਹੜਾ ਸਾਡਾ ਰੋਡ ਆ ਇਹਨਾਂ ਦੇ ਸੰਬੰਧ ਵਿੱਚ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਨਾ ਕਹੇ ਕਰੇ, ਨਹੀਂ ਤਾਂ ਉਸੇ ਤਰ੍ਹਾਂ ਹੀ ਮੂੰਹ ਮੂੰਹ ਤੋੜਵਾਂ ਜਵਾਬ ਦੇਵਾਂਗੇ।